ਤਨ ਦੇ ਉੱਤੇ ਪਾ ਕੇ ਬੈਠੇ ਆ, ਦਮਾਲੇ ਝੁਲਾ ਕੇ ਬੈਠੇ ਆ, ਦਸਤਾਰਾਂ ਸਜਾ ਕੇ ਬੈਠੇ ਆ। ਬੈਠੇ ਉਹ ਵੀ ਨੇ ਖਾਲਸਾ ਜੀ, ਉਹਨਾਂ ਦਾ ਉਹ ਸਦਾ ਹੀ ਹਾਜ਼ਰ ਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਗਰੀਬ ਨਵਾਜ ਪਾਤਸ਼ਾਹ ਜੀ। ਬੜਿਆਂ ਨੇ ਸਲਾਹਾਂ ਦੇਣ ਵਾਲੇ ਤੇ ਬਹੁਤ ਹੁੰਦੇ ਨਾ, ਰੱਬ ਨੂੰ ਵੀ ਸਲਾਹਾਂ ਦਿੰਦੇ ਨੇ, ਰੱਬ ਦੇ ਵਿੱਚ ਵੀ ਗਲਤੀਆਂ ਕੱਢਦੇ ਨੇ। ਕਹਿੰਦੇ ਮਹਾਰਾਜ ਤੁਹਾਨੂੰ ਆਪਣੀ ਪੰਛ ਰੱਖਣੀ ਚਾਹੀਦੀ ਸੀ। ਮਹਾਰਾਜ ਕਹਿੰਦੇ ਰੱਖੀ ਆ। ਸ਼੍ਰੀ ਅਜੀਤ ਸਿੰਘ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਕਲਮ ਦੇ ਲਿਖੇ ਹੋਏ ਸ਼ਬਦ। ਮਹਾਰਾਜ ਕਹਿੰਦੇ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ ਪ੍ਰਿਆ। ਪ੍ਰਿਆ ਮਤਲਬ ਪਿਆਰੇ, ਪਰ ਨਾਲ ਹੀ ਕਹਿੰਦੇ ਪਰ ਕੋਈ ਵੀ ਚੀਜ਼ ਕਹੋ ਨਾ ਆ ਆ ਆ ਤੇ ਮੁੜ ਕੇ ਪਰ ਕਹਿ ਦਿਓ, ਉਹਦੇ ਅਰਥ ਕੀ ਬਣ ਜਾਂਦੇ ਆ? ਉਹ ਫਿਰ ਕੁਐਸਚਨ ਮਾਰਕ ਹੋ ਜਾਂਦਾ। ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ ਪ੍ਰਿਆ। ਪਰ ਮਹਾਰਾਜ ਕਹਿੰਦੇ ਓਏ ਪੰਚਮ ਖਾਲਸਾ ਸਤਿਗੁਰ ਪੂਰਾ, ਇਹ ਖਾਲਸਾ ਪੰਥ ਪੂਰਾ ਸਤਿਗੁਰੂ। ਔਰ ਇੱਥੇ ਹੀ ਬਸ ਨਹੀਂ, ਮਾਤ ਭਗਉਤੀ ਪ੍ਰਿਥਮ ਭਗਉਤੀ ਸਿਮਰ ਕੈ। ਬੜੇ ਯਤਨ ਕੀਤੇ ਭਗੌਤੇ ਨਾਲੋਂ ਭਗੌਤੀ ਨਾਲੋਂ ਤੋੜ ਦਿੱਤਾ ਜਾਵੇ, ਪਰ ਖਾਲਸਾ ਜੀ ਜਿਨ੍ਹਾਂ ਨੂੰ ਪ੍ਰਗਟ ਹੀ ਭਗੌਤੀ ਨੇ ਕੀਤਾ ਹੋਵੇ, ਭਗੌਤੀ ਤੋਂ ਟੁੱਟ ਕਿੱਦਾਂ ਸਕਦੇ ਆ?
ਸਤਿ ਸ੍ਰੀ ਅਕਾਲ।
ਓਏ ਅਸੀਂ ਪ੍ਰਗਟ ਹੋਏ ਆ ਸ਼ਸਤਰਾਂ ਚੋਂ। ਸ਼ਾਸਤਰ ਸ਼ਾਸਤਰ ਤਦੋਂ ਹੀ ਬਚਦਾ ਜੇ ਸ਼ਸਤਰ ਤਕੜੇ ਹੋਣ, ਸ਼ਸਤਰ ਧਾਰੀ ਤਕੜੇ ਹੋਣ। ਮਹਾਰਾਜ ਕਹਿੰਦੇ ਮਾਤ ਭਗਉਤੀ ਪਿਤਾ ਕਾਲ ਪੁਰਖ ਗੋਦ ਲਿਓ ਤੇ ਖਾਸ ਪਲੀ। ਖਾਸ ਪਾਲਣਾ ਪੋਸਣਾ ਕਰ ਕਰਵਾ ਕੇ ਨਾ ਅਕਾਲ ਪੁਰਖ ਨੇ ਗੋਦ ਲੈ ਲਿਆ ਖਾਲਸਾ। ਖਾਲਸਾ ਜੀ ਮਹਾਰਾਜ ਕਹਿੰਦੇ ਸੁਣੋ, ਉਹ ਮੇਰੇ ਚਾਰੇ ਹੀ ਲਾਲ ਉਹ ਕਿੱਥੇ ਨੇ? ਉਹ ਕਿਤੇ ਗਏ ਨੇ? ਇਹ ਕਦੇ ਵੀ ਸਿੱਖੋ, ਉਹ ਮੇਰੇ ਪਿਆਰਿਓ ਵੀਰੋ, ਮੇਰੀਓ ਭੈਣੋ, ਇਹ ਗਲਤੀ ਨਾ ਕਰ ਲਿਓ ਕਿ ਸ਼ਹੀਦ ਸਿੰਘ ਕਿਤੇ ਚਲੇ ਜਾਂਦੇ ਜਾਂ ਸਾਡੇ ਸਤਿਗੁਰੂ ਜੀ ਕਿਤੇ ਗਏ। ਸਤਿ
ਸ੍ਰੀ ਅਕਾਲ।
ਮਹਾਰਾਜ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਸੁਣੋ, ਸਤਿ ਸ੍ਰੀ ਅਕਾਲ, ਸੁਣੋ ਖਾਲਸਾ ਜੀ। ਮੇਰੇ ਕਲਗੀਧਰ ਜੀ ਕੀ ਆਂਦੇ ਆ? ਕਹਿੰਦੇ ਖਾਲਸਾ ਇਹ ਤੇ ਮੇਰਾ ਸਤਿਗੁਰੂ ਏ, ਕਿਸੇ ਪੈਗੰਬਰ ਨੇ ਨਹੀਂ ਕਿਹਾ। ਉਹ ਗੁਰੂ ਗੁਰੂ ਰਹੇ, ਉਹ ਚੇਲਾ ਚੇਲਾ ਹੀ ਬਣਿਆ। ਖਾਲਸਾ ਜੀ ਸਾਕੇ ਬਹੁਤ ਹੋਏ, ਇਤਿਹਾਸ ਬੜੇ ਸਿਰਜੇ। ਉਹ ਕੋਈ ਦੁਨੀਆ ਦਾ ਬੰਦਾ ਬਾਂਹ ਖੜੀ ਕਰਕੇ ਦੱਸੇ ਕਿ ਸਾਕਾ ਸਰਹੰਦ ਵਰਗਾ ਕਿਤੇ ਹੋਇਆ? ਕਿਤੇ ਹੋਇਆ? ਤੱਤੀਆਂ ਤਵੀਆਂ ਦੇ ਉੱਤੇ ਧੰਨ ਗੁਰੂ ਅਰਜਨ ਦੇਵ ਜੀ ਬੈਠੇ। ਆ ਦੇਸ਼ ਹੈ ਜਿਹੜਾ ਨਾ, ਇੱਥੇ ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦਾਂ, ਗੀਤਾ ਜੀ, ਰਮਾਇਣ ਜੀ, ਇੱਕ ਵੀ ਕੋਈ ਵੱਡੀ ਕੁਰਬਾਨੀ ਜਾਂ ਗੁਰਮੁਖ ਪਿਆਰੋ ਸ਼ਹਾਦਤ ਉਹਦਾ ਜ਼ਿਕਰ ਹੀ ਨਹੀਂ।
ਠੀਕ ਹੈ, ਧਰਮ ਲਈ ਬੰਦੇ ਕੁਰਬਾਨ ਹੋਏ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ, ਤੁਸੀਂ ਉਸਤਾਦੇ ਅਦੀਬਾਂ ਤੇ ਸਿਰਤਾਜੇ ਸ਼ਹੀਦਾਂ, ਤੁਹਾਡੇ ਤੋਂ ਪਹਿਲਾਂ ਇਹ ਦੇਸ਼ ਤੇ ਸੀ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ, ਕੋਈ ਹੈ ਸੀ ਕੁਰਬਾਨੀ? ਕੋਈ ਦੱਸੇ ਤੇ ਸਹੀ ਖਾਲਸਾ ਜੀ। ਪਰ ਇਹ ਸੱਚ ਇਥੋਂ ਕਹਿਣਾ ਚਾਹੁੰਦੇ ਆ, ਦਿੱਲੀ ਦੇ ਨਾਲ ਸਾਡੀ ਮੁੱਢ ਤੋਂ ਖੜਕਦੀ ਰਹੀ, ਅੱਜ ਵੀ ਖੜਕਦੀ ਏ, ਇਹ ਖੜਕਦੀ ਰਹਿਣੀ ਏ, ਕਿਉਂਕਿ ਜ਼ੁਲਮ ਕਰਦੇ ਨੇ ਤੇ ਅਸੀਂ ਜ਼ੁਲਮ ਦੀਆਂ ਜੜ੍ਹਾਂ ਪੁੱਟਦੇ।
ਸਤਿ ਸ੍ਰੀ ਅਕਾਲ।
ਖਾਲਸਾ ਜੀ ਸੁਣਿਓ, ਉਹ ਜੇਕਰ ਤਿਲਕ ਜੰਜੂ ਖਾਤਰ ਜੇਕਰ ਮੇਰਾ ਗੁਰੂ ਨਾਮ ਆ ਚੌਂਕ ਚਾਂਦਨੀ ਨਾ ਜਾ ਕੇ ਕੁਰਬਾਨ ਹੁੰਦਾ, ਅਸੀਸ ਵਾਰ ਕੇ ਚੌਂ ਸਪੁੱਤਰਾਂ ਦੇ ਜੇਕਰ ਖੁਸ਼ ਨਾ ਸੋਢੀ ਓਏ ਥਾਂ ਮੋਦੀ ਦੇ ਆ ਦਿੱਲੀ ਦੇ ਤਖਤ ਉੱਤੇ ਇਹ ਪਹੁੰਚ ਜਾਣੀ ਗੱਲ ਤੇ ਪਹੁੰਚਣੀ ਵੀ ਚਾਹੀਦੀ ਏ।
ਸੁਲਤਾਨ ਹੁੰਦਾ।
ਥਾਂ ਮੋਦੀ ਦੇ ਦਿੱਲੀ ਦੇ ਤਖਤ ਉੱਤੇ ਰਾਜ ਕਰਦਾ ਕੋਈ ਜ਼ਕਰੀਆ ਜਾਂ ਇਮਰਾਨ ਹੁੰਦਾ, ਓਏ ਲਾਲ ਕਿਲੇ ਤੇ ਝੂਲਦਾ ਓਏ ਚੰਨ ਤਾਰਾ। ਅੱਜ ਇਹਨੂੰ ਕਹਿੰਦੇ ਉਹ ਹਮਾਰਾ ਹੀ ਦੇਸ, ਇਹ ਹਮਾਰਾ ਤੁਮਾਰਾ ਦੇਸ ਨਾ ਹੁੰਦਾ, ਸਾਰਾ ਦੇਸ ਪਾਕਿਸਤਾਨ ਹੁੰਦਾ।
ਸਤਿ ਸ੍ਰੀ ਅਕਾਲ।
ਖਾਲਸਾ ਜੀ, ਜੋ ਹੋਤੇ ਹੈ ਸੱਚੇ ਦੇਸ਼ ਭਗਤ, ਸਾਡੀ ਦੇਸ਼ ਭਗਤੀ ਇਹ ਚੈੱਕ ਕਰਨਗੇ। ਓਏ ਸਾਬਣ ਪੀ ਕੇ ਸਿਹਤਾਂ ਢਿੱਲੀਆਂ ਕਰਨੀਆਂ ਤੇ ਦੂਜੇ ਪਾਸੇ ਹਿੱਕਾਂ ਤੇ ਗੋਲੀਆਂ ਖਾਣੀਆਂ, ਕੋਈ ਦੇ ਸਕਦਾ? ਖਾਲਸੇ ਦਾ ਕੋਈ ਦੇਣ ਨਹੀਂ। ਨਕਲੀ ਜਾਂ ਸ਼ੇਰ ਲਿਆਏ, ਓਏ ਜੇ ਸ਼ੇਰ ਪਾਲਣ ਦਾ ਸ਼ੌਕ ਹੈ ਤੇ ਇਹਨਾਂ ਮਰਦਾਂ ਨੂੰ ਪਾਲੋ, ਇਹਨਾਂ ਨੂੰ ਤੇ ਮਾਰਦੇ ਫਿਰਦੇ ਹੋ ਤੁਸੀਂ, ਪਰ ਇਹ ਮਾਰੇ ਨਹੀਂ ਮੁੱਕਣੇ। ਇਹ ਪੰਥ ਨੂੰ ਮੁਕਾਉਣ ਵਾਲੇ ਬੜੇ ਆਏ, ਅਸੀਂ ਉਹ ਅਣਿਆਲੇ ਤੀਰ ਉਹ ਜਿਹੜੇ ਕਦੇ ਨਾ ਉੱਕੇ, ਅਸੀਂ ਜ਼ਾਲਮ ਦੀ ਹਿੱਕ ਪਾੜ ਕੇ
ਲੰਘ ਜਾਈਏ ਸੁੱਕੇ,
ਸੱਚੀ ਗੱਲ ਉਹ ਚੀਮਿਆਂ ਸਾਨੂੰ ਮਾਰਨ ਵਾਲੇ ਤਾਂ ਮੁੱਕ ਗਏ, ਪਰ ਅਸੀਂ ਤੇ ਅਸੀਂ ਉਹ ਵੀ ਕੀਲੇ ਕੱਢ ਤੇ ਜਿਹੜੇ ਧੌਣ ਚ ਠੁੱਕੇ, ਜਿਹੜੇ ਐ ਕਹਿੰਦੇ ਸੀ ਵੀ ਨੀਵੀਆਂ ਨਹੀਂ ਹੁੰਦੀਆਂ, ਉਹ ਵੀ ਕੀਲੇ ਕੱਢੇ।
ਸਾਡੇ ਤੇ ਟੁੱਕੇ, ਨਹੀਂ ਮੁੱਕੇ, ਨਾ ਮੁੱਕੇ।
ਬਜੀਦਾ ਹੋਵੇ, ਉਹ ਰੰਗਾ ਹੋਵੇ, ਅਬਦਾਲੀ ਹੋਵੇ, ਨਾਦਰ ਹੋਵੇ, ਉਹ ਭਾਵੇਂ ਇੰਦਰਾ ਹੋਵੇ ਤੇ ਭਾਵੇਂ ਅੱਜ ਵਾਲਾ ਹੋਵੇ। ਖਾਲਸਾ ਜੀ
ਸਤਿ ਸ੍ਰੀ ਅਕਾਲ।
ਵਾਦੀ ਕਰਦੇ ਨਹੀਂ ਤੇ ਵਾਦੀ ਜਰਦੇ ਵੀ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਉਹ ਕਹਿੰਦੇ ਭੈ ਕਾਹੂ ਕੋ ਦੇ ਦੇਣਾ, ਅਸੀਂ ਭੈ ਥੋੜੀ ਦੇਣੇ ਕਿਸੇ ਨੂੰ, ਐਵੇਂ ਥੋੜੀ ਡਰਾਉਂਦੇ ਫਿਰਦੇ। ਹੁਣ ਸ੍ਰੀ ਸਾਹਿਬਾਂ ਗਾਤਰੇ ਮਹਾਰਾਜ ਨੇ ਇਹੀ ਪਵਾਈਆਂ ਸੀ ਵੱਡੀਆਂ, ਪਰ ਇਹ ਵੀ ਨਹੀਂ ਕਿ ਐਵੇਂ ਗਰੀਬ ਗੁਰਬੇ ਨੂੰ ਡਰਾਉਂਦੇ ਫਿਰੀਏ। ਤੇ ਇਹ ਵੀ ਖਾਲਸਾ ਜੀ ਇੰਨਾ ਕੁ ਚੇਤੇ ਰੱਖਿਓ, ਇਹ ਨਿਰੀਆਂ ਕੜਾਹ ਪ੍ਰਸ਼ਾਦ ਨੂੰ ਭੋਗ ਲਾਉਣ ਵਾਸਤੇ ਵੀ ਨਹੀਂ। ਜਦੋਂ ਲੋੜ ਪੈ ਜਾਏ ਨਾ, ਰਾਖੀ ਵਾਸਤੇ ਆਪਣੇ ਲਈ ਤੇ ਮਰਦੇ ਹੀ ਆ, ਤੇ ਪਰ ਕੇ ਹੇਤ ਓਏ ਦੂਜਿਆਂ ਲਈ ਪੈਦਾ ਕੀਤਾ ਖਾਲਸਾ ਖਾਤਰ ਪਰ ਉਪਕਾਰਾਂ। ਤੁਹਾਡੇ ਤੋਂ ਵੱਡੇ ਪਰ ਉਪਕਾਰ ਕਿਹਨਾਂ ਕੀਤੇ? ਉਹ ਪਰ ਉਪਕਾਰ, ਉਹ ਖਾਲਸੇ ਦੀ ਜੁਰਤ ਦਲੇਰੀ। ਹੁਣੇ ਹੁਣੇ ਸਿੰਘ ਸਾਹਿਬ ਜਿਨ੍ਹਾਂ ਨੇ ਆਪਾਂ ਸਾਰਿਆਂ ਨੂੰ ਨਾ ਪ੍ਰੇਰ ਕੇ ਇੱਥੇ ਇਕੱਠੇ ਕਰਕੇ ਬਿਠਾ ਦਿੱਤਾ, ਆਪਾਂ ਦੇਣ ਤੇ ਨਹੀਂ ਦੇ ਸਕਦੇ। ਆ ਜਿਹੜੀ ਧਰਤੀ ਹੈ ਨਾ, ਆਓ ਮਨ ਡਰਦਾ ਵੀ ਏ, ਪਰ ਮਨ ਵਿੱਚ ਇਹ ਵੀ ਏ ਉਹਨਾਂ ਨੇ ਦਲੇਰੀ ਵੀ ਸਿਰੇ ਦੀ ਦਿਖਾਈ, ਤੇ ਜਦੋਂ ਵੈਰਾਗ ਵਾਲਾ ਕੰਮ ਉਹ ਵੀ ਯਤਨ ਕਰਾਂਗਾ, ਨਹੀਂ ਮਾਫੀ ਦਿਓ, ਇਹ ਵੀ ਭੁੱਲ ਏ ਜਿਹੜਾ ਕਹਿੰਦਾ ਵੀ ਮੈਂ ਯਤਨ ਕਰਾਂਗਾ, ਤੁਸੀਂ ਕਿਰਪਾ ਕਰ ਦਿਓ ਬਾਬਾ ਫਤਿਹ ਸਿੰਘ ਜੀ, ਕਿਰਪਾ ਕਰ ਦਿਓ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਮਾਤਾ ਗੁਜਰੀ ਜੀਓ, ਸ਼ਹੀਦੋ ਸਿੰਘੋ, ਇਹ ਕਣ ਕਣ ਦੇ ਇਹ ਜ਼ਰਰੇ ਜ਼ਰਰੇ ਦੇ ਵਿੱਚ ਸਮਾਏ ਹੋਏ ਖੂਨ ਨਾਲ ਭਿੱਜੀ ਹੋਈ ਇਹ ਭੂਰੀ ਸੂਈ ਰੰਗ ਦੀ ਧਰਤੀ, ਇਸ ਧਰਤੀ ਨੂੰ ਆਓ ਕਰੋੜਾਂ ਵਾਰੀ ਪ੍ਰਣਾਮ ਕਰਦੇ ਹੋਏ ਫਤਿਹ ਗਜਾਉਣੀ ਆ, ਉਹਨਾਂ ਨੇ ਗਜਾਉਣੀ ਆ ਫਤਿਹ, ਆਪਾਂ ਉਹਨਾਂ ਨੂੰ ਗਜਾਵਾਂਗੇ। ਤੇ ਬਜੀਦਾ ਜਿਹਦੇ ਅੱਜ ਵੀ ਜਹੰਨਮ ਦੇ ਵਿੱਚ ਜੁੱਤੀਆਂ ਪੈਂਦੀਆਂ ਤਾੜ ਤਾੜ, ਤੇ ਜਿੰਨੀ ਫਤਿਹ ਗਰਜਮੀ ਹੋਈ ਨਾ, ਉਹਨਾਂ ਹੀ ਉਹ ਸ਼ਹੀਦ ਸਿੰਘ, ਉਹ ਯੋਧੇ ਵੀ ਖਾਲਸਾ ਜੀ ਜਿਹੜੇ ਕਣ ਕਣ ਦੇ ਵਿੱਚ ਨੇ, ਸੁਨੇਹੇ ਤੇ ਪਹੁੰਚ ਜਾਣੇ ਨੇ ਲੈ ਦੇਸਾਂ ਪ੍ਰਦੇਸਾਂ 'ਚ। ਆ ਆ ਨਵਾਂ ਜ਼ਮਾਨਾ ਨਾ, ਆ ਜਿਹੜਾ ਸ਼ਬਦ ਹੈ ਪੌਣ ਰੂਪ ਹੈ, ਬੰਦੇ ਦੇ ਮੁਖ ਚੋਂ ਮਗਰੋਂ ਨਿਕਲਦਾ ਤੇ ਦੁਨੀਆ 'ਚ ਪਹਿਲਾਂ। ਤੇ ਉਹ ਦਰਗਾਹ ਵਾਲੀ ਵੀ ਤਾਂ ਖੇਡ ਹੈਗੀ ਏ ਖਾਲਸਾ ਜੀ। ਆਓ ਉਹਨਾਂ ਸ਼ਹੀਦਾਂ ਨੂੰ, ਉਹਨਾਂ ਮੁਰੀਦਾਂ ਨੂੰ, ਉਹਨਾਂ ਪਿਆਰਿਆਂ ਨੂੰ, ਉਹਨਾਂ ਸਚਿਆਰਿਆਂ ਨੂੰ, ਉਹਨਾਂ ਨਿਹੰਗ ਸਿੰਘਾਂ ਨੂੰ, ਉਹਨਾਂ ਭੁਝੰਗ ਸਿੰਘਾਂ ਨੂੰ, ਉਹਨਾਂ ਬ੍ਰਹਮਵੇਤਿਆਂ ਨੂੰ ਬੜੇ ਅਦਬ ਅਕੀਦਤ ਦੇ ਨਾਲ, ਸਤਿਕਾਰ ਦੇ ਨਾਲ ਹੱਥ ਜੋੜ ਕੇ ਜਿੱਥੇ ਫਤਿਹ ਗਜਾਉਣੀ ਨਾ ਖਾਲਸਾ ਜੀ, ਦਸ ਪਾਤਸ਼ਾਹੀਆਂ ਸਾਹਿਬ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂਆਂ ਦੇ ਗੁਰੂ, ਪੀਰਾਂ ਨੇ ਪੀਰ, ਉਹ ਜੀ ਬਲੀਆਂ ਦੇ ਬਲੀ, ਇਹ ਬਾਬਿਆਂ ਦੇ ਬਾਬੇ, ਬਾਬਾ ਬੂਬਾ ਇਹਨਾਂ ਤੋਂ ਵੱਡਾ ਕੋਈ ਨਹੀਂ, ਇਹ ਬਾਬਿਆਂ ਦੇ ਬਾਬੇ, ਇਹ ਬਾਰੀ ਬਰਹਕ ਮਾਲਕ ਕਾਇਨਾਤ, ਹਸਤੀ ਏ ਮੁਕੱਦਸ, ਲਾ ਇੰਤਹਾ, ਮਾਹੇ ਜਬੀ, ਸ਼ਾਹੇ ਖੂਬਾਂ, ਕਾਦਰੇ ਮੁਤਲਕ, ਇਹ ਮਨ ਚਿੰਦੀਆਂ ਦੌਲਤਾਂ, ਬਰਕਤਾਂ, ਬਖਸ਼ਿਸ਼ਾਂ ਦੇ ਸਰਬੋਤਮ ਭੰਡਾਰੀ ਸਤਿਗੁਰੂ ਦੀ ਗੋਦ। ਉੱਥੇ ਆਓ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜ਼ੋਰਾਵਰ ਸਿੰਘ ਜੀ, ਸਾਹਿਬ ਬਾਬਾ
ਫਤਿਹ ਸਿੰਘ ਜੀ, ਫਤਿਹ ਸਿੰਘ ਜੀ,
ਫਤਿਹ ਸਿੰਘ ਕੇ ਪੰਜ ਪਿਆਰੇ, ਪੰਜ ਵੀਰ, ਚਾਲੀ ਮੁਕਤੇ, ਹਠੀ ਸਿੰਘ, ਜਪੀ ਸਿੰਘ, ਤਪੀ ਸਿੰਘ, ਨਿਹੰਗ ਸਿੰਘ, ਭੁਜੰਗ ਸਿੰਘ, ਜਿੰਨੇ ਹਾਜ਼ਰ ਨਾਜ਼ਰ ਨੇ ਜੀ, ਆਓ ਆਖੀਏ ਉਹਨਾਂ ਨੂੰ, ਸਿੰਘੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ,
ਸਤਿ ਸ੍ਰੀ ਅਕਾਲ।
ਸਿੰਘ ਸਾਹਿਬ ਜੀ ਜ਼ਿਕਰ ਕਰ ਰਹੇ ਸੀ, ਤੁਹਾਡਾ ਜੈਕਾਰਿਆਂ ਦਾ ਬੇਗ ਕੋਈ ਨਹੀਂ, ਪਰ ਉਹੋ ਜਿਹਾ ਕੁਝ ਕਰਨ ਤੇ ਦਿਓ ਨਾ। ਤੁਸੀਂ ਤੇ ਪਹਿਲੇ ਗਜਾਈ ਜਾਂਦੇ ਹੋ, ਨਾਲ ਨਾਲ ਸਾਨੂੰ ਵੀ ਮਾੜੇ ਮੋਟੇ ਜੌਹਰ ਦਿਖਾਉਣ ਦਿਓ। ਇਹ ਕਿਰਪਾ ਇਦਾਂ ਹੀ ਬਣਨੀ ਆ। ਆ ਤੱਕੋ ਜਰਾ, ਆਪਾਂ ਕਿੱਥੋਂ ਸ਼ੁਰੂ ਹੋਈਏ? ਅਨੰਦਪੁਰ ਸਾਹਿਬ ਤੋਂ ਬੜੀ ਵਾਰੀ ਸੁਣਿਆ ਹੋਣਾ, ਸੰਗਤੇ ਬਣੀਆਂ ਬਸੀਆਂ ਆਣ ਅਯਾਣਾ ਉੱਤੇ ਜ਼ੁਲਮ ਜ਼ਬਰ ਦੀਆਂ ਘੜੀਆਂ, ਓਏ ਬਲੀਆਂ ਸੜੀਆਂ, ਪਾਏ ਵਿਛੋੜੇ ਦਰਦਾਂ ਵਾਲੇ, ਮਾਰੂ ਕਾਂਗਾਂ ਚੜੀਆਂ ਉਛਲੀਆਂ ਪੜੀਆਂ, ਇੱਕ ਜੰਗਲ ਜੂ ਅਬੱਲਾ ਪੈਂਡਾ, ਸਿਰ ਬਿਪਤਾ ਦੀਆਂ ਘੜੀਆਂ ਦੇਵਨ ਤੜੀਆਂ, ਸਰਸਾ ਆ ਕੰਢੇ ਆ ਕੇ ਟੁੱਟੀਆਂ, ਚੌਂ ਲਾਲਾਂ ਦੀਆਂ ਲੜੀਆਂ ਮੂੰਹ ਵਿੱਚ ਜੜੀਆਂ। ਜੋੜੇ ਜੋੜੇ ਹੋ ਗਏ ਨਾ ਸਾਹਿਬਜ਼ਾਦੇ ਵੱਡੇ, ਕਲਗੀਧਰ ਜੀ ਨਾਲ ਲੰਘੇ। ਮਹਾਰਾਜ ਨੇ ਵੇਖਿਆ ਵੀ ਤੁਰੇ ਪਏ ਕਿਨਾਰੇ, ਉੱਥੇ ਹੀ ਫਤਿਹ ਗਜਾਈ, ਮਾਂ ਦਾਦੀ ਜਾਵੇਗੀ ਜੰਜ ਦੋ ਛੋਟਿਆਂ ਦੀ, ਤੇ ਗੰਗੂ ਬਾਹਮਣ ਵੀ ਨਾਲ ਗਵਾਹ ਹੋ ਸੀ। ਇਹ ਬਚਨ ਹੋ ਚੁੱਕਿਆ। ਮਹਾਰਾਜ ਕੋਟਲਾ ਨਿਹੰਗ ਖਾਨ, ਉਹ ਵੀ ਬੜਾ ਬਹੁਤ ਚੜ੍ਹਦੀ ਕਲਾ ਇਤਿਹਾਸ। ਉਹ ਮਾਤਾ ਮੁਮਤਾਜ਼ ਮਾਈ ਬੀਬੀ, ਉਹ ਸਾਡੀ ਪਿਆਰੀ ਅਦਬ ਵਾਲੀ, ਜਿਨੇ ਸਭ ਕੁਝ ਕੁਰਬਾਨ ਕਰ ਦਿੱਤਾ। ਅੱਬੂ ਨੇ ਕਹਿ ਦਿੱਤਾ ਕਿ ਮੇਰਾ ਦਾਮਾਦ ਜਵਾਈ ਤੇ ਧੀ ਹੈ। ਤੇ ਉੱਥੇ ਕੌਣ ਸੀ? ਸਾਹਿਬ ਬਾਬਾ ਬਚਿੱਤਰ ਸਿੰਘ ਜੀ। ਤੇ ਕਲਗੀਧਰ ਜੀ ਨੇ ਕੀ ਕਿਹਾ ਸੀ? ਇਹ ਮੈਂ ਇਹ ਮੈਂ ਹੀ ਆ, ਮੇਰੀ ਸੇਵਾ ਹੀ ਜਾਣ ਕੇ ਕਰਿਓ। ਤੇ ਮਾਤਾ ਮੁਮਤਾਜ਼ ਬੀਬੀ ਮੁਮਤਾਜ਼ ਨੇ ਉਹੀ ਜਾਣ ਕੇ ਸੇਵਾ ਕੀਤੀ। ਵਿਆਹ ਨਿਕਾਹ ਆ ਬਸੀ ਪਠਾਣਾ ਵਿਆਹ ਹੋਣਾ ਸੀ, ਉਹਦਾ ਨਿਕਾਹ ਹੋਣਾ ਸੀ, ਨਹੀਂ ਕਰਵਾਇਆ, ਇਬਾਦਤ ਕੀਤੀ। ਉਹ ਕਲਗੀਧਰ ਜੀ ਦੇ ਚਰਨ ਫੜ ਲਏ। ਆਪਾਂ ਵੀ ਚਰਨ ਫੜ ਲਈਏ। ਬੜੇ ਆਏ ਦੁਨੀਆ ਤੇ, ਬੜੇ ਆਉਣਗੇ, ਪਰ ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਸੰਗਤ ਜੀ ਵਾਹ ਵਾਹ ਗੋਬਿੰਦ ਸਿੰਘ।
ਵੇ ਗੁਰ ਚੇਲਾ,
ਗੁਰੂ ਵੀ ਹੋਵੇ ਤੇ ਚੇਲਾ ਵੀ ਹੋਵੇ, ਹੈ ਨਹੀਂ ਕਿਤੇ। ਮਹਾਰਾਜ ਨੂੰ ਮੈਂ ਗੱਲ ਕਰ ਰਿਹਾ ਸੀ ਵੀ ਮਹਾਰਾਜ ਇੱਕ ਰੱਖਦੇ, ਮਹਾਰਾਜ ਕਹਿੰਦੇ ਇੱਕੋ ਹੀ ਰੱਖਿਆ ਪੰਚਮ ਖਾਲਸਾ ਸਤਿਗੁਰ ਪੂਰਾ। ਤੇ ਉਹ ਚਾਰੀ ਪੰਥ ਦੇ ਵਿੱਚ ਨੇ, ਗਏ ਨਹੀਂ ਕਿਤੇ। ਅਜੀਤ ਸਿੰਘ ਜੀ ਤਦ ਵਾਰੇ, ਐ ਮੇਰਾ ਪੰਥ ਅਜਿੱਤ ਰਵੇ ਤੇ ਰਵੇਗਾ।
ਸਤਿ ਸ੍ਰੀ ਅਕਾਲ।
ਇਹ ਜੁਝਾਰੂ ਰਹਿਣ ਰਹਿਣਗੇ, ਬੜੇ ਕਹਿਣਗੇ ਬਸ ਅੱਖਾਂ ਮੀਟ ਕੇ ਮਾਲਾ ਹੀ ਫੇਰੀ ਜਾਓ। ਇਦਾਂ ਨਹੀਂ ਗੱਲ ਬਣਦੀ, ਖੰਡੇ ਖੜਕਾਉਣ ਵਾਲੇ ਵੀ ਚਾਹੀਦੇ। ਪੰਜ ਸੌ ਬ੍ਰਹਮ ਗਿਆਨੀ ਜੇ ਤਾਰਾਗੜ੍ਹ ਬੈਠਾ ਸੀ ਤੇ ਲੋਹਗੜ੍ਹ ਦੇ ਕਿਲੇ ਦੇ ਵਿੱਚ ਹਥਿਆਰ ਵੀ ਬਣਦੇ ਸੀ, ਦੂਜਿਆਂ ਕਿਲਿਆਂ 'ਚ ਟ੍ਰੇਨਿੰਗਾਂ ਵੀ ਦਿੱਤੀਆਂ ਜਾਂਦੀਆਂ ਸਨ। ਆਪੋ ਆਪਣੇ ਕੰਮ ਸਮਝਣੇ ਪੈਣੇ ਖਾਲਸਾ ਜੀ, ਉਹ ਤਿਆਰੀ ਕਰਨੀ ਪੈਣੀ ਹੈ। ਜਿਵੇਂ ਵਿਸ਼ੇਸ਼ ਕਮਾਂਡੋ ਫਲਾਨੀ ਧਮਕਾਨੀ ਤਿਆਰੀ ਨੇ, ਤੇ ਕਲਗੀਧਰ ਜੀ ਵੀ ਪੂਰੇ ਤਿਆਰ ਬਰ ਤਿਆਰ ਰੱਖਦੇ ਸੀ। ਸਾਡੇ ਸੈਨਾਪਤੀ ਯੁੱਧ ਦੇ ਇਹ ਬਾਬਾ ਉਦੈ ਸਿੰਘ ਵਰਗੇ, ਨਰਮੋਗੜ੍ਹ ਦੀ ਜੰਗ 'ਚ ਇੱਕ ਤੀਰ ਬਾਬਾ ਜੀ ਨੇ ਮਾਰਿਆ, ਇੱਕ ਕਲਗੀਧਰ ਜੀ ਨੇ ਐ ਤੋਪਾਂ ਪੁੱਟ ਕੇ ਐ ਸੁੱਟੀਆਂ ਤੀਰਾਂ ਦੇ ਨਾਲ ਹੀ ਐਡੀ ਸ਼ਕਤੀ ਨਾਲ ਮਾਰਿਆ।
ਕਈ ਕਹਿਣਗੇ ਤੀਰਾਂ ਨਾਲ ਤੋਪਾਂ ਕਿੱਦਾਂ ਪੁੱਟਦੀਆਂ, ਇਹ ਪੁੱਟ ਦਿੰਦੇ ਆ, ਮਹਾਰਾਜ ਜੋ ਮਰਜ਼ੀ ਕਰ ਸਕਦੇ ਆ। ਔਰ ਤੀਜੇ ਇੱਕ ਤੀਰ ਮਾਰਿਆ ਬਜੀਦੇ ਦੇ ਵੀ ਗਿਆ ਸੀ, ਉਹ ਕਿਹਨੇ ਮਾਰਿਆ? ਸਾਹਿਬ ਬਾਬੇ ਅਜੀਤ ਸਿੰਘ ਨੇ। ਜਦੋਂ ਕਰਦਾ ਨਾ ਛੁੱਟਿਆ ਸੀ ਸੱਪ ਵਾਂਗੂ ਸ਼ੂਕ ਦਾ ਕਮਾਨੋ ਤੀਰ ਗਿਆ ਉਹ ਬਜੀਦੇ ਦੇ ਘੋੜੇ ਦੀ ਹਿੱਕ ਚੀਰਦਾ। ਜਦੋਂ ਘੋੜਾ ਡਿੱਗਾ ਨਾ ਤੇ ਇਹਦੇ ਦੰਦ ਵੱਜੇ ਪੱਥਰ ਤੇ, ਹੁਣ ਮੂੰਹ ਤੇ ਭਰਿਆ ਪਿਆ ਖੂਨ ਨਾਲ ਦੰਦ ਟੁੱਟੇ ਫਿਰਨ। ਤੇ ਪਤਾ ਕੀ ਆਖੇ, ਓਏ ਦੱਸ ਤੇ ਦਿੰਦੇ ਓਏ, ਇਹ ਏਦਾਂ ਵੀ ਤੀਰ ਮਾਰਦੇ ਆ ਬਈ, ਇੰਨੀ ਜ਼ੋਰ ਨਾਲ, ਇੰਨਾ ਤੇਜ਼, ਏਦਾਂ ਦਾ ਤੀਰ। ਸਿਫਤਾਂ ਕਰਦਾ ਫਿਰਦਾ ਸੀ ਬਾਬੇ ਅਜੀਤ ਸਿੰਘ ਦੀਆਂ। ਤੇ ਮੁੜ ਕੇ ਫਿਰ ਜੌਹਰ ਦਿਖਾਏ ਤੇ ਐ ਕੰਨੀ ਕਤਰਾਉਂਦਾ ਸੀ ਜੋ ਚਮਕੌਰ ਦੇ ਯੁੱਧ 'ਚ ਬਾਬਾ ਜੀ ਰਣਤੱਤੇ ਵਿੱਚ ਆਏ, ਕਹਿੰਦਾ ਬਚ ਕੇ ਲੜਿਓ ਓਏ, ਇਹਦਾ ਵਾਰ ਮੈਂ ਝੱਲ ਚੁੱਕਾ। ਖੈਰ ਖਾਲਸਾ ਜੀ ਆਓ ਸਰਸਾ ਕੰਢਿਓਂ ਮਾਤਾਵਾਂ ਕੁੰਬੜੇ ਸੁਹਾਣੇ ਅਸਥਾਨ ਬਣਿਆ। ਉਹ ਦਿੱਲੀ ਵਾਲੇ ਕਹਾਉਂਦੇ ਸੀ, ਮੁੜ ਕੇ ਦਿੱਲੀ ਜਾਂਦੀਆਂ। ਤੇ ਧੰਨ ਮਾਤਾ ਗੁਜਰੀ ਜੀ, ਸਤਿਕਾਰਯੋਗ ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਇਹ ਗੱਲ ਦਾਦੀ ਸੇ ਬੋਲੇ ਸਿਪਾਹੀ ਕਿੱਧਰ ਗਏ ਲਿਖਿਆ ਨਾ। ਤੇ ਉਹ ਲੱਥਾ ਕੀ ਕੀਤਾ, ਮਾਂ ਜੀ ਜੀਵਨ ਹੈ ਇਸ ਪਾਰ, ਖੜੇ ਆਪਾਂ ਇੱਧਰ ਤੇ ਮੰਜ਼ਿਲ ਹੈ ਉਸ ਪਾਰ, ਦੱਸੋ ਬੇੜੀ ਤੇ ਚੱਪੂ ਮੁਹਾਣਾ ਹੈ ਕਿੱਥੇ? ਇਹ ਵੀ ਮਾਂ ਜੀ ਦਇਆ ਕਰਕੇ ਦੱਸੋ, ਉਹ ਦਇਆ ਸਿੰਘ ਹੋਰਾਂ ਦਾ ਲਾਣਾ ਹੈ ਕਿੱਥੇ? ਨਾ ਛਿੰਦਾ ਅਜੀਤ ਏ, ਨਾ ਵੀਰਾ ਜੁਝਾਰ ਏ, ਮਾਂ ਜੀ ਪਿਤਾ ਸਿਆਣਾ ਹੈ ਕਿੱਥੇ? ਅੰਮੀਏ ਖਾਲੀ ਪੇਟ ਪੀੜਾਂ ਦਾ ਬਣਿਆ ਪਰਾਗਾ, ਲੰਗਰ ਦਾ ਕੁਣਕਾ ਛਕਣਾ ਛਕਾਣਾ ਹੈ ਕਿੱਥੇ? ਅੱਗਿਓਂ ਹਨੇਰੀ ਤੇ ਪਿੱਛਿਓਂ ਸ਼ਿਕਾਰੀ, ਇਹਨਾਂ ਪੰਛੀਆਂ ਨੇ ਉੱਡ ਕੇ ਜਾਣਾ ਹੈ ਕਿੱਥੇ? ਮਾਂ ਜੀ ਕਹਿੰਦੇ ਲਾਲ ਜੀ ਆਓ ਜਿੱਥੇ ਲੈ ਕੇ ਜਾਏਗਾ। ਉਹ ਜਿਹੜਾ ਸਫ਼ਰ ਏ ਉਹ ਤੁਸੀਂ ਕਰਦੇ ਆ ਰਹੇ ਹੋ। ਬਹੁਤ ਮਹਾਰਾਜ ਨੇ ਮਿਹਰ ਕੀਤੀ। ਕੁੰਮਾ ਮਾਸ਼ਕੀ ਉਹ ਮਾਈ ਲక్ష్ਮੀ ਜਿਨ੍ਹਾਂ ਨੂੰ ਅਸੀਂ ਭੁਲਾਈ ਬੈਠੇ ਸੀ ਨਾ, ਬਹੁਤ ਬਹੁਤ ਸਤਿਗੁਰੂ ਕਲਾ ਵਰਤਾ ਰਿਹਾ। ਇਹ ਸਫਰੇ ਸ਼ਹਾਦਤ ਨਾ ਇਹਦਾ ਬੜਾ ਵੱਡਾ। ਵੈਸੇ ਤੇ ਦਸ ਮਿੰਟ ਦੀ ਗੱਲ ਕਰਦੇ ਨਾ ਵੀ ਦਸ ਮਿੰਟ ਯਾਦ ਕਰਿਓ ਅਠਾਈ ਨੂੰ, ਉਹ ਰੋਜ਼ ਕਿਉਂ ਨਹੀਂ, ਹਰ ਵੇਲੇ ਕਿਉਂ ਨਹੀਂ, ਉਹਨਾਂ ਨੂੰ ਵੱਖ ਕਿਉਂ ਜਾਣੀਏ? ਯਤਨ ਕਰਨਾ, ਪਰ ਜਿਹੜੇ ਨਹੀਂ ਕਰਦੇ ਨਾ ਉਹ ਸ਼ੁਰੂ ਤਾਂ ਆਪ ਤੇ ਕਰਕੇ ਵੇਖੋ, ਆਨੰਦ ਤੇ ਵੇਖਿਓ। ਉਹ ਪਦਾਰਥਵਾਦੀ ਯੋਗੇ ਠੀਕ ਏ, ਮਾਇਆ ਆਪਣਾ ਦਾਅ ਖੇਲਦੀ ਏ, ਪਰ ਕਰੋਨਾ ਵਿੱਚ ਬੰਨ ਕੇ ਬਿਠਾਏ ਤਾਂ ਹੁਣ ਫੇਰ ਉਹ ਕਰਨ ਕਰਾਉਣ ਨੂੰ ਫਿਰਦੇ ਆ। ਜੇ ਕਲਗੀਧਰ ਦੀ ਜੁਰਤ ਦਲੇਰੀ ਅੰਦਰ ਹੋਏਗੀ, ਅਸੀਂ ਤਾਂ ਉਦੋਂ ਵੀ ਨਹੀਂ ਬੈਠੇ। ਭਾਵੇਂ ਸਭ ਤੋਂ ਪਹਿਲਾਂ moranwali ਪੁਠਲਾਵਾ ਆ ਗਿਆ ਓਏ ਬਲਦੇਵ ਸਿੰਘ, ਆ ਗਿਆ ਓਏ moranwali ਚੱਕ ਲਿਆ ਓਏ, ਬੜਾ ਕੀਤਾ। ਪਰ ਇਹਨਾਂ ਬਾਬਿਆਂ ਦੀ ਕਿਰਪਾ ਸੀ, ਇਹਨਾਂ ਦੀ ਰਹਿਮਤ ਸੀ, ਇਹਨਾਂ ਨੇ ਪਿੱਠ ਨਹੀਂ ਲੱਗਣ ਦਿੱਤੀ ਤੇ ਨਹੀਂ ਲੱਗਣ ਦਿੰਦੇ ਇਹਨਾਂ ਬਾਬਿਆਂ ਦੀ। ਇਹ ਵੱਡੀਆਂ ਜਿੰਦਾਂ ਤੇ ਬਹੁਤ ਵੱਡੇ ਸਾਕੇ ਕਰਨ ਵਾਲੇ ਆ, ਇਹ ਵੱਡੀ ਸਰਕਾਰ ਦੀ ਜੜ ਪੁੱਟਣ ਵਾਲੇ ਆ। ਉਹ ਖਾਲਸਾ ਜੀ, ਉਹ ਸਦੀਆਂ ਦੀਆਂ ਜੜ੍ਹਾਂ ਲੱਗੀਆਂ। ਖੈਰ ਹੁਣ ਮੈਂ ਇੱਥੇ ਹੀ ਆ ਜਾਵਾਂ। ਲਓ ਖਾਲਸਾ ਜੀ, ਠੰਡੇ ਬੁਰਜ ਵਿੱਚ ਆਪਾਂ ਜੋ ਦਰਸ਼ਨ ਕਰਦੇ ਨਾ, ਕਈ ਵਾਰੀ ਇਹ ਗਿਲੇ ਵੀ ਕਰਦੇ ਜੀ ਢਾਹ ਤੇ ਫਲਾਨਿਆਂ ਢਾਹ ਤੇ। ਉਹ ਵੀਰੋ ਕਈ ਵਾਰੀ ਜਾਣੇ ਅਣਜਾਣੇ ਆਪਾਂ ਬਹੁਤ ਕੁਝ ਗਲਤ ਕਹਿੰਦੇ ਆ। ਅਨੰਦਪੁਰ ਸਾਹਿਬ ਦੇ ਕਿਲਿਆਂ ਦੀ ਚੰਗੇ ਭਲੇ ਗੱਲਾਂ ਕਰੀ ਜਾਂਦੇ, ਉਹ ਤਾਂ ਢਾਹ ਤੇ ਸੀ, ਮੁਗਲਾਂ ਢਾਏ ਆ। ਉਹਨਾਂ ਮਹਾਂਪੁਰਖਾਂ ਤੇ ਬਾਬਾ ਸੇਵਾ ਸਿੰਘ ਜੀ ਵਰਗਿਆਂ ਬਣਾਏ ਨੇ, ਉਹਨਾਂ ਦਾ ਧੰਨਵਾਦ ਤੇ ਕੀ ਕਰਨਾ, ਉਲਟਾ ਜੀ ਢਾਹ ਤੇ। ਤੇ ਅਸੀਂ ਕਿੰਨੇ ਕੁ ਸਾਂਭਦੇ ਫਿਰਦੇ ਆ, ਸਾਡਾ ਨਹੀਂ ਫਰਜ਼ ਬਣਦਾ ਕੱਲਾ ਕਮੇਟੀ ਦਾ ਜਾਂ ਕੱਲੇ ਜਿਹੜੇ ਅੱਗੇ ਲੱਗੇ। ਉਹ ਵੀਰੋ ਸਭ ਨੂੰ ਤੁਰਨਾ ਪਏਗਾ, ਹਰ ਸਿੱਖ ਪ੍ਰਚਾਰਕ ਬਣਨਾ ਚਾਹੀਦਾ। ਆ ਲੋ ਤੱਕੋ ਜਰਾ, ਉਹ ਮੇਰੇ ਕਲਗੀਧਰ ਦੇ ਲਾਲ ਠੰਡੇ ਬੁਰਜ ਦੇ ਵਿੱਚ ਕੈਦ ਕੀਤੇ ਉਹਨਾਂ। ਹੁਣ ਸਤਿਕਾਰਯੋਗ ਸਾਡੇ ਮਾਤਾ ਜੀ, ਮਾਤਾ ਗੁਜਰੀ ਜੀਓ, ਕੈਸਾ ਹਿਰਦਾ ਤੁਹਾਡਾ। ਜਦੋਂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਤੁਰੇ ਨਾ, ਤੇ ਮਾਤਾ ਜੀ ਨੇ ਹੱਥ ਜੋੜ ਕੇ ਸੀਸ ਚੁੱਕਿਆ ਹੀ ਹੋਇਆ, ਨੈਣਾ ਨਾਲ ਚਰਨਾਂ ਦੇ ਦੀਦਾਰ ਕਰ ਰਹੇ ਆ। ਮਹਾਰਾਜ ਦੇ ਚਰਨਾਂ ਵੱਲ ਵੇਖ ਕੇ ਕਹਿੰਦੇ, ਸਾਈਂ ਜੀ ਸਾਹਿਬ ਜੀ, ਤੁਸੀਂ ਤੇ ਨਿਭਾ ਜਾਣੀ ਏ, ਕਿਰਪਾ ਕਰਿਓ ਸਾਡੀ ਵੀ ਨਿਭ ਜਾਏ। ਅਰਦਾਸ ਕਰ ਦਿਓ ਸਾਡੀ ਨਿਭ ਜਾਏ। ਮਾਤਾ ਜੀ ਕੇ ਮਾਤਾ ਨਾਨਕੀ ਜੀ ਇੱਛਾ ਜ਼ਾਹਰ ਕੀਤੀ। ਜਦੋਂ ਪੁੱਛਿਆ ਕੋਈ ਇੱਛਾ, ਕਹਿੰਦੇ ਮੁਖੜੇ ਨੂੰ ਫਿਰ ਵੀ ਵੇਖਣਾ ਚਾਹੁੰਦੀ ਆ, ਤੇ ਮੁਖ ਦਾ ਦੀਦਾਰ ਕਰਵਾਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ। ਉਹੀ ਲਹੂ ਉਹੀ ਖੂਨ। ਖਾਲਸਾ ਜੀ, ਹੁਣ ਮਾਤਾ ਨੇ ਜੋ ਕਿਹਾ, ਪੁੱਤ ਜੀ ਤੁਹਾਡੇ ਵੱਡਿਆਂ ਦੀ ਖੇਡ ਵੱਡੀ ਏ। ਤੇ ਨਾਲ ਹੀ ਮਾਤਾ ਜੀ ਪੁੱਛਦੇ, ਪੁੱਤ ਸਰੀਰ ਏ, ਠੰਡ ਦੇ ਨਾਲ ਥੋੜਾ ਬਹੁਤਾ ਤੇ ਸਰੀਰਾਂ ਤੇ ਅਸਰ ਹੋ ਰਿਹਾ ਹੋਵੇਗਾ। ਮਾਂ ਉਹ ਤੇ ਰਿਹਾ, ਪਰ ਅੰਮੀ ਜੀ ਕੋਈ ਐਸੇ ਬਚਨ ਸੁਣਾ ਦਿਓ, ਸਾਡੇ ਅੰਦਰ ਪੂਰਾ ਜੋਸ਼ ਬਣਾ ਦਿਓ। ਤੱਤੀਆਂ ਤਵੀਆਂ ਤੇ ਬੈਠੇ ਵੱਡੇ, ਉਹ ਜਜ਼ਬਾ ਸਾਡੇ ਅੰਦਰ ਵੀ ਲਿਆ ਦਿਓ। ਤੱਤੀ ਤਵੀ ਦਾ ਸੇਕ, ਉਹਦਾ ਨਿੱਘ। ਮਾਂ ਜੀ ਕਿਰਪਾ ਕਰ ਦਿਓ ਨਾ। ਮਾਂ ਜੀ ਕੀ ਕੀ ਹੋਇਆ ਸੀ? ਹੁਣ ਜਦੋਂ ਮਾਤਾ ਜੀ ਦੱਸਦੇ, ਕਹਿੰਦੇ ਲਾਡਾਂ ਪਾ ਲਿਓ, ਉਹ ਤੁਸਾਂ ਦੇ ਵੱਡਿਆਂ ਨੇ ਸੋਹਣਿਓ ਬੜੀਆਂ ਹੀ ਔਖੀਆਂ ਘਾਲਣਾ ਘਾਲੀਆਂ ਨੇ, ਬਹਿ ਕੇ ਅੱਗ ਵਰਗੀ ਸੜਦੀ ਲੋਹ ਉੱਤੇ ਆਪਣੇ ਜਿਸਮ ਦੀਆਂ ਚਰਬੀਆਂ ਢਾਲੀਆਂ ਨੇ। ਕਿਤੇ ਚਾਂਦਨੀ ਚੌਂਕ ਵਿੱਚ ਸੀਸ ਤੇ ਤਲਵਾਰ ਚਲਾ ਲਈ, ਕਿਤੇ ਆਰਿਆਂ ਥੱਲੇ ਖੜ ਗਏ।
ਤੁਹਾਡੇ ਭਾਈ ਉਹ ਦੇਗਾਂ ਦੇ ਵਿੱਚ ਉਬਲੇ, ਉਹਨਾਂ ਗੁਰਸਿੱਖੀ ਖੂਬ ਨਿਭਾਈ। ਉਹ ਜ਼ਾਲਮ ਨੂੰ ਇਹ ਗੱਲ ਕਹਿੰਦੇ ਨੇ, ਤੇਰਾ ਆਰਾ ਪਿਆਰਾ ਲੱਗਦਾ ਹੈ, ਕਾਰਾ ਕਰੋ। ਇਹ ਸਿਰ ਜਾਂਦਾ ਤੇ ਜਾਣ ਦਿਓ, ਪਰ ਸਿੱਖੀ ਸਿਦਕ ਨਾ ਬੱਚਿਓ। ਵਾਂਗ ਵੱਡਿਆਂ ਦੇ ਬੀਬਾ ਤੁਸਾਂ ਲਈ ਵੀ ਅੱਜ ਆ ਗਿਆ ਸਿਦਕ ਨਿਭਾਉਣ ਦਾ ਦਿਨ। ਸਿਰ ਧੜ ਦੀ ਬਾਜ਼ੀ ਲਾ ਜਾਣਾ ਸੋਹਣਿਓ, ਚਿੱਟੀ ਚਾਦਰ ਜੋ ਦਾਦੇ ਨੇ ਹੈ ਤਾਣੀ, ਉਹ ਚਾਦਰ ਦਾ ਮਾਣ ਵਧਾ ਜਾਣਾ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਸਕਲ ਸ੍ਰਿਸ਼ਟ ਪੈ ਢਾਪੀ ਚਾਦਰ ਸਾਰੀ ਸ੍ਰਿਸ਼ਟੀ ਤੇ। ਹੁਣ ਮਾਤਾ ਜੀ ਇਹ ਬਚਨ ਕਰਦੇ, ਲੈ ਇਹ ਬਚਨਾਂ ਨੂੰ ਢਾਡੀ ਬੰਦਸ਼ ਕਲੀ ਦੇ ਰੂਪ 'ਚ ਅਸੀਂ ਕਹਿੰਦੇ ਜਾਵਾਂਗੇ। ਬਾਕੀ ਜਿਵੇਂ ਤੁਹਾਡਾ ਪਿਆਰ, ਆਪਾਂ ਆਨੰਦ ਲੈਣਾ। ਆਨੰਦ ਸਤਿਗੁਰੂ ਜੀ ਬਖਸ਼ਦੇ ਆ ਤੇ ਸਤਿਗੁਰੂ ਦੀ ਕਲਾ ਰਹਿਮਤ ਉਹਦੀ, ਦੀਦਾਰ ਵੀ ਉਹਦਾ। ਤੇ ਜੇ ਮੈਂ ਸਿੱਧਾ ਕਹਿ ਦਿਆਂ, ਹੈ ਹੀ ਉਹ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਹੋ ਜਾਂਦੀ ਹੈ ਤੇ ਉਹਨਾਂ ਦਾ ਹੀ, ਉਹਨਾਂ ਤੋਂ ਬਿਨਾਂ ਕੌਣ ਹੈ? ਸੰਗਤ ਜੀ, ਜਲਸ ਤੂੰ ਹੀ, ਥਲਸ ਤੂੰ ਹੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਤੇ ਕਹਿੰਦੇ ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ। ਹੱਲੇ ਦੇ ਨਾਲ ਸਰਵਣ ਕਰੋ ਜੀ।
ਦਾਦੀ ਬੰਦ ਕਚਹਿਰੀ ਤੋਰਨ ਲੱਗੀ ਪੋਤਿਆਂ ਨੂੰ, ਦਾਦੀ।